ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਮੈਂਬਰ ਬਾਪੂ ਜੀ ਹਰਿੰਦਰਜੀਤ ਸਿੰਘ ਸੰਧੂ ਅਕਾਲ ਚਲਾਣਾ ਕਰ ਗਏ ਨੇ। ਬਿੱਲੂ ਬਾਈ ਆਪਣੀ ਕੋਠੀ ਦੇ ਵਿੱਚ ਹੀ ਪਿਛਲੇ ਪਾਸੇ ਪਾਰਕ ਦੇ ਵਿੱਚ ਥੱਲੇ ਪਿਆ, ਕੀੜੇ ਪਏ ਹੋਏ ਸੀ ਬੈਕ ਸਾਈਡ ਤੇ, ਲੈਟਰਿਨ ਬਾਥਰੂਮ ਵਿੱਚੇ ਨਿਕਲਿਆ ਹੋਇਆ ਸੀ, ਹੱਡੀਆਂ ਦਾ ਪਿੰਜਰ ਬਣਿਆ, ਬੈਕ ਸਾਈਡ ਤੇ ਜ਼ਖਮ ਹੋਏ ਪਏ ਸੀ, ਮੂੰਹ ਸੁੱਕਿਆ ਪਿਆ ਸੀ, ਪਾਣੀ ਵੀ ਨਹੀਂ ਪੀਤਾ ਸੀ, ਸ਼ਾਇਦ ਇੱਕ ਦਿਨ ਪਹਿਲਾਂ ਦਾ ਪਾਣੀ ਪੀਤਾ ਹੋਇਆ ਸੀ। ਤੇ ਦੂਜਾ ਭਰਾ ਜਮਾਂ ਹੀ ਸਿੱਧਾ, ਉਹ ਭਗਤ, ਉਹਨੂੰ ਪਤਾ ਹੀ ਨਹੀਂ ਕੁਛ। ਬਿੱਲੂ ਬਾਈ ਦਾ ਬਾਪੂ ਦਾ ਜਿੰਨਾ ਕੁ ਵੀ ਸਫ਼ਰ ਸੀਗਾ ਇੱਥੇ ਸਾਡੇ ਨਾਲ, ਜਿਹੜਾ 33 ਦਿਨ ਬਾਪੂ ਨੇ ਕੱਟੇ ਆ, ਉਹਦੇ ਵਿੱਚ ਸਾਤੋਂ ਵੀ ਕੋਈ ਸ਼ਾਇਦ ਕਮੀ ਰਹੀ ਹੋਵੇ, ਸੱਚੇ ਪਾਤਸ਼ਾਹ ਮਾਫ ਕਰਨ, ਬਾਪੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਨਮ ਜੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਤੇ ਮਹਾਂਵਾਕ ਅਨੁਸਾਰ ਹਰਿੰਦਰਜੀਤ ਸਿੰਘ ਬਿੱਲੂ ਵੀਰਾ, ਹਰਿੰਦਰਜੀਤ ਸਿੰਘ ਸੰਧੂ, ਤੇ ਛੋਟਾ ਨਾਮ ਬਾਈ ਦਾ ਬਿੱਲੂ ਸੀਗਾ। 76 ਸਾਲ ਦੀ ਉਮਰ ਸੀ ਬਜ਼ੁਰਗ ਦੀ। ਅੱਜ ਉਹਨਾਂ ਦੀ ਆਪਾਂ ਅੰਤਿਮ ਅਰਦਾਸ ਦੇ ਵਿੱਚ ਜੁੜ ਕੇ ਬੈਠੇ ਹਾਂ। ਬਾਈ ਦੀ 33 ਦਿਨਾਂ ਦੀ ਸਾਂਝ ਸੀ ਸਾਡੇ ਨਾਲ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਨਾਲ 33 ਦਿਨ ਆਪਣੇ ਜੀਵਨ ਦਾ ਜਿਹੜਾ ਸਫ਼ਰ ਆ ਉਹ ਸਾਡੇ ਨਾਲ ਤੈਅ ਕਰਕੇ ਗਏ ਨੇ। ਬਿੱਲੂ ਵੀਰਾ ਪੜ੍ਹਿਆ ਲਿਖਿਆ ਸੀ, ਇੰਜੀਨੀਅਰ ਸੀ, CMO ਸਾਹਿਬ ਦਾ ਬੇਟਾ ਸੀ, ਜਿਹੜੇ ਚੀਫ ਮੈਡੀਕਲ ਅਫਸਰ ਹੁੰਦੇ ਨੇ ਬਲਵੰਤ ਸਿੰਘ ਸੰਧੂ ਜੀ। ਬੜੇ ਧਰਮੀ ਪਰਿਵਾਰ ਚੋਂ ਸੀ, ਬੜਾ ਦਾਨੀ ਪਰਿਵਾਰ ਸੀ, ਬੜਾ ਨਾਮਵਰ ਪਰਿਵਾਰ ਸੀ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ 10 ਸੈਕਟਰ ਦੇ ਵਿੱਚ ਕੋਠੀ ਸੀ, ਜਿੱਥੇ ਸਭ ਤੋਂ ਪੌਸ਼ ਇਲਾਕਾ ਚੰਡੀਗੜ੍ਹ ਦਾ, ਸਭ ਤੋਂ ਮਹਿੰਗਾ ਇਲਾਕਾ ਚੰਡੀਗੜ੍ਹ ਦਾ। ਦੋ ਭਰਾ, ਕੁੱਕੀ ਵੀਰਾ ਤੇ ਬਿੱਲੂ ਬਾਈ, ਉਹਦਾ ਨਾਮ ਵੀਰੇ ਦਾ ਦੂਸਰੇ ਦਾ ਸਰਬਜੀਤ ਸਿੰਘ ਹੈ ਸ਼ਾਇਦ। ਤੇ ਇਹ ਦੋਨੋਂ ਭਰਾ ਉਸ ਕੋਠੀ 'ਚ ਰਹਿੰਦੇ ਸੀ। ਮਾਂ ਬਾਪ ਦੀ ਮੌਤ ਹੋ ਗਈ ਸੀ। ਦੋ ਭੈਣਾਂ ਉਹ ਵਿਆਹੀਆਂ ਹੋਈਆਂ, ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਆਹੇ ਹੋਏ ਨੇ ਤੇ ਇੱਕ ਉੱਥੇ ਪੰਚਕੂਲੇ ਵਿਆਹੇ ਹੋਏ। ਸਾਰੇ ਵੈਲ ਸੈਟਲ ਨੇ, ਗੁਰੂ ਦੀ ਬੜੀ ਕਿਰਪਾ। ਪਰ ਇਹਨਾਂ ਦੋਨਾਂ ਭਰਾਵਾਂ ਦੇ ਕੁਝ ਕਰਮਾਂ ਦਾ ਕਹਿ ਦਈਏ ਜਾਂ ਕੋਈ ਬਾਪੂ ਬਲਵੰਤ ਸਿੰਘ ਜੀ ਉਹਨਾਂ ਵੱਲੋਂ ਕੋਈ ਕਿਤੇ ਕਮੀ ਕੀ ਰਹਿ ਗਿਆ, ਕਰਮਾਂ ਦੀ ਖੇਡ ਹੈ। ਉਹ ਬਾਪੂ ਦਾ ਜਿਹੜਾ ਦੂਸਰਾ ਬੇਟਾ ਸਰਦਾਰ ਹਰਿੰਦਰਜੀਤ ਸਿੰਘ ਬਿੱਲੂ ਵੀਰ ਦਾ ਦੂਸਰਾ ਭਰਾ ਕੁੱਕੀ ਵੀਰਾ, ਉਹਨੇ ਵੀ ਮੈਡੀਕਲ ਪੜ੍ਹਿਆ ਹੋਇਆ, ਡਾਕਟਰ ਸੀ ਉਹ, ਤੇ ਦੋਨੋਂ ਵਧੀਆ ਪੜ੍ਹਾਈ 'ਚ ਟੌਪਰ ਸੀ। ਦੂਸਰਾ ਭਰਾ ਬਾਹਰ ਵੀ ਜਾ ਕੇ ਆਇਆ ਯੂਰਪ ਦੇ ਵਿੱਚ, ਉਹ ਵੀ ਅਪਸੈਟ ਆ। ਉਹਨੂੰ ਨਹਾਉਣ ਧੋਣ ਦਾ ਤਾਂ ਪਤਾ, ਕੱਪੜੇ ਪਾਉਣ ਦਾ ਪਤਾ, ਪਰ ਬਾਕੀ ਚੀਜ਼ਾਂ ਦੀ ਸੋਝੀ ਨਹੀਂ, ਪੈਸੇ ਦੀ ਕੋਈ ਬਾਹਲੀ ਸਮਝ ਨਹੀਂ। ਇਹ ਬਾਈ ਥੋੜ੍ਹਾ ਜਿਹਾ ਜ਼ਿਆਦਾ ਅਪਸੈਟ ਹੋ ਗਿਆ ਸੀ। ਇਹ ਸੜਕਾਂ 'ਤੇ ਘੁੰਮ ਰਿਹਾ ਪਿਛਲੇ 10-15 ਸਾਲਾਂ ਤੋਂ ਚੰਡੀਗੜ੍ਹ ਦੇ ਵਿੱਚ, ਇੱਧਰ ਉੱਧਰ ਤੁਰਿਆ ਫਿਰਦਾ। ਇਹਦੀ ਹਾਲਤ ਜ਼ਿਆਦਾ ਖਰਾਬ ਹੋ। ਸਮਾਂ ਬੀਤਦਾ ਗਿਆ, ਮਾਂ ਪਿਓ ਚਲੇ ਗਏ, ਭੈਣਾਂ ਵਿਆਹੀਆਂ ਗਈਆਂ, ਕਰੋੜਾਂ ਦੀ ਕੋਠੀ 'ਚ ਦੋ ਸਿੱਧੇ ਭਰਾ ਰਹਿੰਦੇ ਆ ਤੇ ਲੋਕ ਗਿਲਜਾਂ ਵਾਂਗ ਦੇਖਦੇ ਆ ਵੀ ਕਿਵੇਂ ਖਾਈਏ ਇਹਨਾਂ ਨੂੰ। ਕਿਰਾਏ ਤੇ ਬੈਠ ਗਿਆ ਕਿਰਾਏਦਾਰ, ਉਹਨੇ ਐਸਾ ਆਪਣਾਪਣ ਬਣਾ ਲਿਆ। ਕੋਈ ਹੋਰ ਇੱਕ ਦੁਕਾਨ ਵਾਲਾ ਜਿੱਥੋਂ ਦੁੱਧ ਦੁੱਧ ਲੈਂਦੇ ਸੀ, ਉਹ ਆਪਣਾ ਬਣ ਗਿਆ। ਮੰਨ ਲਓ ਹੁਣ ਕੋਠੀ 'ਚ ਤਾਂ ਬੈਠੇ ਸੀ, ਪਰ ਕੋਠੀ 'ਚ ਵੀ ਐਂ ਬੈਠੇ ਸੀ ਜਿਵੇਂ ਕਿਰਾਏ ਤੇ ਬੈਠੇ ਹੋਣ। ਅੱਧਾ ਹਿੱਸਾ ਕੋਠੀ ਦਾ ਵੀ ਕਹਿੰਦੇ ਨਾਂ ਲਵਾ ਲਿਆ ਦੁਕਾਨ ਵਾਲੇ ਭਾਈ ਨੇ, ਜਿਹਤੋਂ ਦੁੱਧ ਲੈਂਦੇ ਸੀ ਉਹ ਤੋਂ ਹੀ। ਉਹਨੇ ਇੱਕ ਕੰਮ ਵਾਲੀ ਛੱਡੀ ਹੋਈ ਹੈ ਘਰੇ, ਉਹ ਕੰਮ ਵਾਲੀ ਵੀ ਸਾਰਾ ਘਰ ਚਲਾਉਂਦੀ ਆ, ਉਹੀ ਦੇਖ ਰੇਖ ਕਰਦੀ ਹੈ ਸਾਰੇ ਕਾਹੇ ਦੀ।
ਤੇ ਭੈਣਾਂ ਜਿੰਨਾ ਕੁ ਵਕਤ ਹੁੰਦਾ ਇਹ ਜਾ ਆਉਂਦੀਆਂ, ਇਹ ਵੀ ਆਪਣੇ ਪਰਿਵਾਰਾਂ 'ਚ ਨੇ। ਹੁਣ ਵਕਤ ਬੀਤਦਿਆਂ ਬੀਤਦਿਆਂ ਬਾਪੂ ਬਿੱਲੂ ਬਿਮਾਰ ਹੋ ਗਿਆ, ਚੱਲਣ ਫਿਰਨ ਤੋਂ ਵੀ ਰਹਿ ਗਿਆ। ਹੁਣ ਕੋਠੀ ਦੇ ਬੈਕ ਸਾਈਡ ਤੇ ਪਿੱਛੇ ਪਾਰਕ ਬਣੀ ਸੀ ਅੰਦਰ ਹੀ, ਉਹਦੇ ਵਿੱਚ ਪਿੱਛੇ ਥੱਲੇ ਹੀ ਗੱਦਾ ਲਾਇਆ, ਉੱਥੇ ਪਿਆ ਸੀ ਤੇ ਬੈਕ ਸਾਈਡ ਸਾਰੀ ਗਲੀ ਹੋਈ ਸੀ ਤੇ ਕੀੜੇ ਪੈ ਗਏ। ਤੇ ਦੂਜਾ ਭਰਾ ਕੋਠੀ ਦੇ ਅੰਦਰ ਰਹਿ ਰਿਹਾ ਸੀ, ਉਹਨੂੰ ਇੰਨੀ ਸਮਝ ਨਹੀਂ ਸੀ, ਉਹ ਰੋਟੀ ਪਾ ਦਿੰਦਾ ਸੀ, ਖਵਾ ਦਿੰਦਾ ਸੀ, ਮੂੰਹ 'ਚ ਦਾਣੇ ਦੁੱਧ ਪਾ ਦਿੰਦਾ ਸੀ ਮਾੜਾ ਜਿਹਾ, ਤੇ ਉਹਨੂੰ ਐ ਨਹੀਂ ਸੀ ਪਤਾ ਵੀ ਮੇਰਾ ਭਰਾ ਥੱਲਿਓਂ ਗਲੀ ਜਾਂਦਾ। ਉਹ ਇਹਨੂੰ ਕਹੀ ਜਾਂਦਾ ਰਹਿੰਦਾ ਸੀ ਵੀ ਤੂੰ ਉੱਠ ਚੱਲੀਏ, ਪਰ ਇਹਦੇ ਕੋਲ ਤਾਂ ਤਾਕਤ ਨਹੀਂ ਸੀ ਬਚੀ ਉੱਠ ਕੇ ਚੱਲਣ ਦੀ। ਹੁਣ ਜਿਹੜੇ ਕਿਰਾਏਦਾਰ ਨੇ ਜਾਂ ਹੋਰ ਆ, ਉਹ ਵੀ ਵਿੱਚੇ ਹੀ ਰਹਿੰਦੇ ਨਾਲ ਹੀ, ਉਹ ਇੰਤਜ਼ਾਰ ਕਰ ਰਹੇ ਆ ਵੀ ਇਹ ਖਤਮ ਹੋਣ, ਕੰਮ ਨਿਬੜੇ। ਇਨਸਾਨੀਅਤ ਦੇ ਨਾਤੇ ਕੋਈ ਬਾਂਹ ਫੜਨ ਨੂੰ ਤਿਆਰ ਨਹੀਂ। ਚਲੋ ਅੱਜ ਅਸੀਂ ਗੁਰੂ ਘਰ 'ਚ ਖੜ੍ਹੇ ਹਾਂ, ਕੋਈ ਅਸੀਂ ਕਿਸੇ ਨੂੰ ਮਾੜਾ ਜਾਂ ਕੁਛ ਉਹ ਤਾਂ ਕਹਿਣਾ ਨਹੀਂ, ਪਰ ਬੜੀ ਦੁੱਖ ਦੀ ਗੱਲ ਆ ਵੀ ਪੈਸਾ ਵੀ ਸੀ, ਪੜ੍ਹਾਈਆਂ ਲਿਖਾਈਆਂ ਵੀ ਸੀ, ਪਰਿਵਾਰ ਵੀ ਸੀ, ਮੰਨ ਲਓ ਇੱਕ ਸਟੇਟਸ ਸੀ, ਐਡਾ ਵੱਡਾ ਨਾਂ ਸੀ, ਮੰਨ ਲਓ ਕੁਛ ਕੰਮ ਨਹੀਂ ਆਉਂਦਾ ਬਿਨ ਭਾਗਾ, ਕਰਮਾਂ ਤੋਂ ਬਿਨਾਂ ਕੁਝ ਵੀ ਕੰਮ ਨਹੀਂ ਆਉਂਦਾ। ਸਾਡੇ ਭਾਈ ਪੈਸਾ, ਪ੍ਰਾਪਰਟੀਆਂ ਸਭ ਕੁਛ ਧਰਿਆ ਦਾ ਧਰਿਆ ਰਹਿ ਜਾਂਦਾ। ਦੇਖੋ ਉਹ 8-10 ਕਰੋੜ ਦੀ ਕੋਠੀ 'ਚ ਉਹਦਾ ਕੋਠੀ ਦਾ ਮਾਲਕ ਅੱਧ ਦਾ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਕਾਰਨ ਸਿਰਫ ਕਰਮਾਂ ਦੀ ਗੱਲ, ਭਾਗਾਂ ਦੀ ਗੱਲ, ਜੋ ਬੀਜਿਆ ਸੋ ਵੱਢਣਾ। ਇਹਨਾਂ ਦੇ ਕਰਮ ਸੀ ਜਾਂ ਇਹਨਾਂ ਦੇ ਵੱਡਿਆਂ ਦੇ ਕੋਈ ਕਰਮ ਸੀ, ਉਹ ਰੱਬ ਜਾਣਦਾ। ਇਸ ਕਰਕੇ ਸਾਡੀ ਇਹ ਬੇਨਤੀ ਹੈ ਭੈਣੋ ਤੇ ਭਰਾਵੋ, ਆਪਾਂ ਚੰਗੇ ਇਨਸਾਨ ਬਣੀਏ। ਚੰਗੇ ਇਨਸਾਨ ਦਾ ਮਤਲਬ ਇਹ ਆ ਵੀ ਜਿਹੜਾ ਆਪਣੇ ਆਪ ਤੋਂ ਪਹਿਲਾਂ ਦੂਸਰੇ ਦਾ ਖਿਆਲ ਰੱਖੇ, ਜਿਹੜਾ ਆਪਣੇ ਢਿੱਡ ਭਰਨ ਤੋਂ ਪਹਿਲਾਂ ਦੂਸਰੇ ਦੇ ਢਿੱਡ ਬਾਰੇ ਸੋਚੇ। ਪਰ ਅੱਜ ਵਕਤ ਇਸ ਤਰ੍ਹਾਂ ਦਾ ਚੱਲ ਰਿਹਾ, ਜਿਸ ਦਿਨ ਅਸੀਂ ਗਏ, ਫੋਨ ਵੀ ਲਾਏ ਰਿਸ਼ਤੇਦਾਰਾਂ ਨੂੰ, ਉਹ ਕਹਿੰਦੇ ਸਾਡੇ ਕੋਲ ਸਮਾਂ ਹੈ ਨਹੀਂ, ਆ ਨਹੀਂ ਸਕਦੇ ਸੀ। ਚਲੋ ਕਿਵੇਂ ਨਾ ਕਿਵੇਂ ਅਸੀਂ ਬਿੱਲੂ ਬਾਪੂ ਜੀ ਨੂੰ ਗੱਡੀ 'ਚ ਪਾਇਆ। ਉਹ ਪੱਥਰਾਂ ਦੇ ਸ਼ਹਿਰ ਦੇ ਵਿੱਚ ਅਸੀਂ 2-2.5 ਘੰਟੇ ਖੜ੍ਹੇ ਰਹੇ। ਉਹ ਘਰ ਦੇ ਆਸ-ਪਾਸ ਦੀਆਂ ਕੋਠੀਆਂ 'ਚੋਂ ਕਿਸੇ ਨੇ ਵੀ ਆ ਕੇ ਸਾਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਕੌਣ ਹੋ, ਕੀ ਕਰਦੇ ਹੋ। ਕੋਈ ਫਰਕ ਨਹੀਂ ਕਿਸੇ ਨੂੰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਤਾਂ ਫਿਰ ਉਹਦੇ ਭਰਾ ਨੂੰ ਵੀ ਅਸੀਂ ਕਿਹਾ ਵੀ ਵੀਰੇ ਤੂੰ ਨਾਲ ਚੱਲ। ਉਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਜਾ ਸਕਦਾ। ਚਲੋ ਉਹਦਾ ਦੋਸ਼ ਵੀ ਨਹੀਂ ਕੋਈ, ਕਿਉਂਕਿ ਉਹਨੂੰ ਇੰਨੀ ਸਮਝ ਹੀ ਹੈ ਨਹੀਂ। ਤਾਂ ਫਿਰ ਬਿੱਲੂ ਬਾਈ ਨੂੰ ਅਸੀਂ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਲੈ ਆਏ। ਧੰਨਵਾਦ ਆ ਰੋਮੀ ਵੀਰ, ਜਿਹੜਾ ਉਹਨਾਂ ਦੇ ਸ਼ਾਇਦ ਇਹਨਾਂ ਦੇ ਡੈਡੀ ਦੇ ਭੂਆ ਦਾ ਮੁੰਡਾ ਸੀ ਜਾਂ ਮੰਮੀ ਦੇ, ਕੋਈ ਏਦਾਂ ਰਿਸ਼ਤੇਦਾਰੀ ਸੀ ਉਹਨਾਂ ਦੀ, ਉਹ ਬਾਈ ਨੇ ਸਾਨੂੰ ਦੱਸਿਆ ਸੀ ਫੋਨ ਕਰਕੇ, ਉਹਨੇ ਵੀਡੀਓ ਬਣਾ ਕੇ ਭੇਜੀ ਸੀ। ਤਾਂ ਫਿਰ ਬਿੱਲੂ ਬਾਈ ਦਾ ਇਲਾਜ ਚੱਲਦਾ ਸੀ। ਬਿੱਲੂ ਬਾਈ ਦੀ ਸਿਹਤ ਵੀ ਠੀਕ ਨਹੀਂ ਸੀ, ਇਨਫੈਕਸ਼ਨ ਬਹੁਤ ਜ਼ਿਆਦਾ ਵਧੀ ਹੋਈ ਸੀ, ਕਿਉਂਕਿ ਅੰਦਰ ਪਿੱਛੇ ਕੀੜੇ ਜਿਹੜੇ ਪੈ ਚੁੱਕੇ ਸੀ, ਉਹਨਾਂ ਨੇ ਅੰਦਰ ਬਹੁਤ ਜ਼ਿਆਦਾ ਇਨਫੈਕਸ਼ਨ ਬਣਾਤੀ ਸੀ। ਉਹਨਾਂ ਦੁੱਖ ਤਕਲੀਫਾਂ ਦੀ ਤਾਬ ਨਾ ਝੱਲਦਾ ਹੋਇਆ ਬਾਈ ਬਿੱਲੂ ਵੀਰਾ ਇਸ ਦੁਨੀਆ ਤੋਂ ਕੂਚ ਕਰ ਗਿਆ ਤੇ 33 ਦਿਨ ਸਾਡੇ ਨਾਲ ਰਿਹਾ। ਤੇ ਉਹਦਾ ਅੰਤਮ ਸੰਸਕਾਰ ਵੀ ਇੱਥੇ ਪਿੰਡ ਹਸਨਪੁਰੀ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ। ਫਿਰ ਅੱਜ ਉਹਨਾਂ ਦੀ ਅੰਤਮ ਅਰਦਾਸ ਵੀ ਇਸੇ ਨਗਰ ਦੇ ਵਿੱਚ ਗੁਰੂ ਘਰ ਸਿੰਘ ਸਭਾ ਵਿਖੇ ਹੋ ਰਹੀ ਆ। ਬਾਪੂ ਦੇ ਫੁੱਲ ਵੀ ਕਟਾਣਾ ਸਾਹਿਬ ਗੁਰੂ ਘਰ ਦੇ ਵਿੱਚ ਅਸੀਂ ਜਲ ਪ੍ਰਵਾਹ ਕਰਕੇ ਆਏ। ਤੇ ਇੰਝ ਆ ਭਾਈ, ਆਪਾਂ ਕਿੱਥੇ ਜੰਮੇ ਆ, ਕਿੱਥੇ ਪਲੇ ਆ, ਕਿੱਥੇ ਜਾ ਕੇ ਆਪਣਾ ਅੰਤ ਹੋਣਾ, ਕਦੋਂ ਹੋਣਾ, ਕਿਵੇਂ ਹੋਣਾ, ਕਿਹੜੇ ਹਾਲਾਤਾਂ 'ਚ ਹੋਣਾ, ਇਹ ਅਸੀਂ ਕੋਈ ਨਹੀਂ ਜਾਣਦਾ। ਸਮਾਂ ਸਮਾਂ ਸਮਰੱਥਾ ਸਭ ਸੱਚੇ ਪਾਤਸ਼ਾਹ ਦੇ ਹੱਥ ਆ। ਇਸ ਕਰਕੇ ਅਰਦਾਸ ਕਰਿਓ ਬਿੱਲੂ ਬਾਪੂ ਵਾਸਤੇ, ਸੱਚੇ ਪਾਤਸ਼ਾਹ waheguru ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਨਾਲ ਦੋ ਭੈਣਾਂ ਨੇ ਸਕੀਆਂ, ਉਹਨਾਂ ਨੂੰ ਵੀ waheguru ਸੁਮੱਤ ਬਖਸ਼ਣ, ਉਹਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ਣ, ਭਾਣਾ ਮੰਨਣ। ਅੱਜ ਉਹਨਾਂ ਦੇ ਸਿਸਟਰ ਮਨਜੀਤ ਕੌਰ ਜੀ ਆਏ ਨੇ ਤੇ ਬਲਪ੍ਰੀਤ ਸਿੰਘ ਜੀ ਭਾਣਜਾ ਆਏ ਨੇ ਵੀਰ ਜੀ, ਧੰਨਵਾਦ ਆ। ਹਰਸ਼ਵਿੰਦਰ ਕੌਰ ਵੀ ਆਏ ਨੇ ਭੈਣ ਜੀ, ਇਹਨਾਂ ਦਾ ਧੰਨਵਾਦ ਆ ਜਿਹੜਾ ਉਦਣ ਸੰਸਕਾਰ ਤੇ ਵੀ ਆ ਕੇ ਨਾਲ ਖੜੇ ਸਾਡੇ, ਅੱਜ ਵੀ ਆਏ ਨੇ, ਆਪਣਾ ਫਰਜ਼ ਨਿਭਾਇਆ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।